ਵੱਡੇ ਭਾਗ ਸੰਗਤ ਜੀਓ, ਜੋ ਗੁਰੂ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਆਪ ਜੀ ਸੰਗਤ ਬਾਣੀ ਦਾ ਰਸ ਮਾਣ ਰਹੇ ਹੋ। ਇਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ, ਸਤਿਗੁਰੂ ਮਹਾਰਾਜ ਜੀ ਦਾ ਤਰਸ ਹੈ ਕਿ ਇਸ ਦਿੱਤੇ ਹੋਏ ਸਵਾਸਾਂ ਚੋਂ ਕੁਝ ਸਵਾਸ। ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਨੇ, ਬਗੈਰ ਅਜਜਾਦ ਖੁਦਾ ਦਮ ਕੇ ਗੁਜਸਤ, ਅਲਗਿਆਜ ਗਲਫ ਤੇ ਮਾਂ ਅਲਗਿਆਜ। ਕਹਿੰਦੇ ਉਹ ਸਵਾਸ ਬੜੇ ਭਾਗਾਂ ਵਾਲਾ ਹੈ, ਉਹ ਸਵਾਸ ਚੰਗਾ ਹੈ ਜਿਸ ਸਵਾਸ ਦੇ ਵਿੱਚੋਂ ਸੰਗਤ ਜੀ ਰਸਨਾ ਵਾਹਿਗੁਰੂ ਆਖਦੀ ਹੈ, ਕਿਉਂਕਿ ਰਸਨਾ ਵੀ ਭਾਗਾਂ ਵਾਲੀ ਬਣਦੀ ਹੈ ਨਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ। ਉਹ ਰਸਨਾ ਬੜੀ ਭਾਗਾਂ ਵਾਲੀ ਹੈ ਜਿਹੜੀ ਰਸਨਾ ਉਸ ਮਾਲਕ ਦਾ ਗਾਇਨ ਕਰ ਰਹੀ ਹੈ। ਉਹ ਕੰਨ ਬੜੇ ਭਾਗਾਂ ਵਾਲੇ ਨੇ ਜਿਹੜੇ ਵਾਹਿਗੁਰੂ ਦੇ ਨਾਮ ਦੀ ਮਿਠਾਸ ਨੂੰ, ਉਪਮਾ ਨੂੰ ਸੁਣ ਰਹੇ ਨੇ। ਨਹੀਂ ਤੇ ਗੁਰੂ ਸਾਹਿਬ ਜੀ ਦਾ ਬਚਨ ਹੈ ਨਾ, ਗੰਧਨ ਵੈਨ ਸੁਣੇ ਉਰਝਾਵੇ ਨਾਮ ਲੈਤ ਅਲਕਾਇਆ। ਕਹਿੰਦੇ ਬੰਦਾ ਗੰਦੇ ਗੀਤ ਸੁਣਨ ਲੱਗਿਆ ਕਈ ਕਈ ਘੰਟੇ ਉਹਨਾਂ ਦਾ ਰਸ ਮਾਣਦਾ ਹੈ। ਤੁਸੀਂ ਦੇਖਦੇ ਹੋ ਨਾ, ਚਲੋ ਕਹਿਣ ਨੂੰ ਚਿੱਤ ਤੇ ਨਹੀਂ ਕਰਦਾ, ਆ ਅੰਮ੍ਰਿਤ ਵੇਲੇ ਵੀ ਕਿਸੇ ਆਸਾ ਦੀ ਵਾਰ ਲਾਉਣ ਦਾ ਜਾਣ ਦਾ ਸਮਾਂ ਮਿਲੇ ਨਾ, ਤੇ ਅੰਮ੍ਰਿਤ ਵੇਲੇ ਵੀ ਟਰੈਕਟਰਾਂ ਤੇ ਉਹ ਗੀਤ ਲੱਗੇ ਹੁੰਦੇ ਨੇ ਜਿਹੜੇ ਸੁਣੇ ਨਹੀਂ ਜਾਂਦੇ, ਪਰ ਰਸ ਆ ਰਿਹਾ ਵਾ। ਇਹ ਤੇ ਰਸ ਦੀ ਗੱਲ ਹੈ ਨਾ, ਜਿਹੜੀ ਚੀਜ਼ ਦਾ ਰਸ ਆਵੇਗਾ ਮਨ ਬਾਰ-ਬਾਰ ਉਹਨੂੰ ਸੁਣੇਗਾ। ਹੁਣ ਦੇਖਣ ਦਾ ਵੀ ਰਸ ਹੈ। ਭਾਈ ਗੁਰਦਾਸ ਸਾਹਿਬ ਜੀ ਨੂੰ ਤਦ ਹੀ ਕਹਿਣਾ ਪਿਆ, ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਿਆ ਕੰਨ ਸੁਣ ਰੋਵਣ ਤੈ ਹਾਸੇ, ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ, ਰੱਜ ਨਾ ਕੋਈ ਜੀਵਿਆ ਕੂੜੈ ਪਰਵਾਸੇ, ਪੀਰ ਮਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਇਹ ਰਸ ਹੈ, ਦੇਖਣ ਦਾ ਵੀ ਰਸ ਹੈ ਸੰਗਤ ਜੀ। ਜਿੱਥੇ ਗੁਰਬਾਣੀ ਨੇ ਰਸ ਸੋਨੇ ਦਾ ਮੰਨਿਆ, ਰਸ ਚਾਂਦੀ ਦਾ ਮੰਨਿਆ, ਰਸ ਖਾਣ ਦਾ ਮੰਨਿਆ, ਉੱਥੇ ਸੰਗਤ ਜੀ ਦੇਖਣ ਦੇ ਰਸ ਵਿੱਚ ਵੀ ਬੰਦਾ ਗਲਤਾਨ ਹੋ ਜਾਂਦਾ ਹੈ। ਪਰ ਤ੍ਰੈ ਰੂਪ ਨਾ ਭਿਖੈ ਨੇਤਰ। ਮਹਾਰਾਜ ਜੀ ਇਹ ਵੀ ਹਦਾਇਤ ਕਰਦੇ ਨੇ, ਤੇਰਾ ਦੇਖਣਾ ਵੀ ਚੰਗਾ ਹੋਵੇ, ਤੇਰਾ ਸੁਣਨਾ ਵੀ ਜਿਹੜਾ ਉਹ ਵੀ ਚੰਗਾ ਹੋਵੇ, ਕਿਉਂਕਿ ਦੇਖਣਾ ਵੀ ਸੁਣਨਾ ਵੀ ਇਹ ਸਾਡਾ ਸਾਰਿਆਂ ਦਾ ਠੀਕ ਹੋਣਾ ਚਾਹੀਦਾ ਹੈ।
ਹੁਣ ਮਹਾਰਾਜ ਜੀ ਕਹਿੰਦੇ ਗੰਧਣ ਵੈਨ ਸੁਣੇ ਉਰਝਾਵੇ। ਆ ਗੱਡੀ 'ਚ ਵੀ ਕਿਤੇ ਤੁਰਨਾ ਹੋਏ ਨਾ, ਦੋ ਕੁ ਮਿੰਟ ਹੀ ਜਦੋਂ ਤੱਕ ਮੋੜ ਆਉਂਦਾ ਨਾ ਉਦੋਂ ਤੱਕ ਪੜ੍ਹ ਲਈਦਾ ਕਿ ਮੂਲ ਮੰਤਰ ਦਾ ਜਾਪ ਲਾ ਲਓ। ਜਦ ਥੋੜ੍ਹੀ ਜਿਹੀ ਗੱਡੀ ਕਿਤੇ ਹੋਰ ਖੜਨੀ ਹੈ ਉੱਥੋਂ ਤੱਕ ਠੀਕ ਹੈ ਕਿ ਅਸੀਂ ਚੌਪਈ ਸਾਹਿਬ ਇੱਕ ਪੜ੍ਹ ਲਾਂਗੇ ਜਾਂ ਲਾ ਲਾਂਗੇ ਆਪਣੀ ਗੱਡੀ ਵਿੱਚ, ਬਸ ਇੱਕ ਮੁੱਕਣ ਦੀ ਦੇਰ ਹੈ, ਫਿਰ ਜਿੱਥੋਂ ਤੱਕ ਪੈਂਡਾ ਕਰਨਾ ਫਿਰ ਉਹ ਗੀਤ ਸੁਣਨੇ ਨੇ ਜਿਹੜੇ ਇਹ ਵੀ ਨਹੀਂ ਅਸੀਂ ਸੋਚ ਸਕਦੇ ਕਿ ਉਸ ਗੱਡੀ ਵਿੱਚ ਮੇਰੀ ਭੈਣ ਵੀ ਬੈਠੀ ਹੈ, ਉਸ ਗੱਡੀ ਦੇ ਵਿੱਚ ਮੇਰਾ ਹਮ ਸਫਰ ਪਤਨੀ ਵੀ ਬੈਠੀ ਹੈ, ਉਸ ਗੱਡੀ ਦੇ ਵਿੱਚ ਹੋ ਸਕਦਾ ਕੋਈ ਅਨਿੰਨ ਇਹੋ ਜਿਹਾ ਜੀਵ ਬੈਠਾ ਹੋਏ ਜਿਹਦੇ ਸਾਹਮਣੇ ਬੈਠ ਕੇ ਅਸੀਂ ਉਹ ਗੀਤ ਨਹੀਂ ਸੁਣਨੇ ਪਰ ਸੁਣਦੇ ਹਾਂ। ਮਹਾਰਾਜ ਜੀ ਕਹਿੰਦੇ ਗੰਧਣ ਵੈਣ, ਗੰਧਣ ਦਾ ਅਰਥ ਹੁੰਦਾ ਗੰਦੇ, ਵੈਣ ਦਾ ਅਰਥ ਹੁੰਦਾ ਗੰਦੇ ਗੀਤ, ਗੀਤ ਵੈਣ ਦੇ ਗੀਤ ਸੁਣੇ ਸੁਣੇ ਸੁਣਨੇ, ਬਾਰ-ਬਾਰ ਸੁਣੀ ਜਾਣੇ, ਉਰਝਾਵੇ ਉਹਦੇ ਵਿੱਚ ਉਰਝ ਜਾਣਾ ਤੇ ਨਾਮ ਲੈਤ ਅਲਕਾਇਆ। ਨਾਮ ਜਪਣ ਲੱਗਿਆ ਤੇ ਸੰਗਤ ਜੀ ਮਾਫੀ ਦਿਓ, ਕਿੱਡਾ ਵੱਡਾ ਪਿੰਡ ਹੈ Vadla Garntyian, ਕੋਈ ਛੋਟਾ ਪਿੰਡ, ਇੱਧਰੋਂ ਘੁੰਮ ਜਾਈਏ, ਘੁੰਮਦਿਆਂ ਘੁੰਮਦਿਆਂ ਕਿੰਨਾ ਦਾਇਰਾ ਬਣ ਜਾਂਦਾ। ਤੇ ਕਿੱਡਾ ਵੱਡਾ ਉਪਰਾਲਾ ਬਾਬਾ ਜੀ ਸਾਡੇ ਮਹਿੰਦਰ ਸਿੰਘ ਜੀ ਹਰ ਸਾਲ ਕਰਦੇ ਨੇ ਕਿ ਇੱਕ ਉਪਰਾਲਾ ਬੜਾ ਵੱਡਾ ਕਿ ਕੋਈ ਜੀ ਆ ਕੇ ਰੱਬ ਦੀਆਂ ਗੱਲਾਂ ਸੁਣ ਲਵੇ, ਕੁਝ ਸਮਾਂ ਅਸੀਂ ਪਰਮਾਤਮਾ ਦੀ ਵਿਚਾਰ ਸੁਣ ਲਈਏ, ਆਪਣੇ ਜੋ ਸਾਡੇ ਜਿਹੜੇ ਸ਼ਹੀਦ ਸਿੰਘ ਨੇ ਉਹਨਾਂ ਦੀਆਂ ਵਾਰਾਂ ਸਰਵਣ ਕਰ ਲਈਏ। ਕੁਰਾਨ ਕਹਿੰਦੀ ਹੈ ਨਾ, ਬਿਸਮਿੱਲਾ ਰਹਿ ਰਮੀਨੀ ਰਹ ਰਹੀਮ ਅਸਮੁਲਹੁ ਦਿল্ਲਾਹੀ ਰੱਬੀ ਅਲਾਲੀਨ। ਕੁਰਾਨ ਦੀ ਇੱਕ ਆਇਤ ਮੈਂ ਆਪ ਜੀ ਦੇ ਸਾਹਮਣੇ ਰੱਖਦਾ, ਕਹਿੰਦੇ ਅਰ ਰਹਿਮਾਨੀਰ ਰਹੀਮ ਮੁਲਕੀ ਜੂਮ ਦੀਨ। ਫਿਰ ਕੁਰਾਨ ਦੀ ਅਗਲੀ ਪੰਕਤੀ ਚੱਲਦੀ ਹੈ, ਕਹਿੰਦੇ ਆਕਾ ਨਾ ਅਬਦੂ ਆਕਾ ਨਾ ਨੈਸਤੈਨ, ਕਹਿੰਦੇ ਇਸ ਸਿਰਤਾਲ ਮੁਸਤਕੀਮ ਸਿਰਾਤਾਲ ਲਜ਼ੀਨਾ ਉਲ ਅਮਤਾ ਲਾਹਿਮ, ਕਹਿੰਦੇ ਗੈਰਲ ਮਗਦੂਬੀ ਅਲੈਹਿਮ ਵਲਦਲ ਡਾਇਨ। ਕਹਿੰਦੇ ਇੱਕ ਵਾਰੀ ਰੱਬ ਨਾਲ ਸਾਂਝ ਤੇ ਪਾ ਕੇ ਦੇਖ, ਇੱਕ ਵਾਰੀ ਰੱਬ ਨਾਲ ਗੱਲਾਂ ਕਰਕੇ ਤੇ ਦੇਖ, ਜਿਸ ਦਿਨ ਪਰਮਾਤਮਾ ਨਾਲ ਇੱਕ ਹੋ ਜਾਏਗਾ ਤਨ ਤੇ ਆਰਾ ਵੀ ਚੱਲ ਜੇਗਾ ਪਰ ਪਰਮਾਤਮਾ ਨਾਲੋਂ ਪ੍ਰੀਤ ਨਹੀਂ ਟੁੱਟੇਗੀ। ਇੱਕ ਆਇਤ ਮੈਂ ਹੋਰ ਰੱਖਾਂ, ਬਹੁਤੀਆਂ ਨਹੀਂ ਕਿਉਂਕਿ ਸਮਾਂ ਆਪਣੀ ਰਫ਼ਤਾਰ ਚੱਲੀ ਜਾਂਦਾ। ਕਹਿੰਦੇ ਬਸਮਿੱਲਾ ਰਹਿ ਰਮਾਨੋ ਰਹੀਮ ਅਸਅਲੁੱਲਾਹ ਅਜ਼ੀਮ ਰਬਿਲ ਰਸਲ ਅਜ਼ੀਮ ਯਫਕ। ਕਹਿੰਦੇ ਖੁਦਾ ਨਾਲ ਇੱਕ ਦਿਨ ਨਾ ਪ੍ਰੇਮ ਪਾ ਕੇ ਦੇਖੀ, ਜਿਸ ਦਿਨ ਖੁਦਾ ਨਾਲ ਪ੍ਰੇਮ ਪੈ ਜਾਏਗਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਬਾਰ-ਬਾਰ ਇੱਕੋ ਹੀ ਗੱਲ ਆਖਦੇ ਸੀ, ਸੰਗਤ ਜੀ ਸਾਡਾ ਮੂੰਹ ਹੈ ਤੇ ਜਿਹੜਾ ਸਾਹਮਣੇ ਬੈਠਾ ਉਹਦਾ ਮੁਖੜਾ ਹੈ, ਤੇ ਮੁਖੜਾ ਉਹਦਾ ਹੁੰਦਾ ਜਿਹੜਾ ਜਾਨ ਤੋਂ ਪਿਆਰਾ ਹੁੰਦਾ ਹੈ।
ਮੂੰਹ ਤੇ ਮਨਮੁਖਾਂ ਦੇ ਹੁੰਦੇ ਨੇ, ਪਰ ਅਜੇ ਮਤੀ ਦਾਸ ਜੀ ਰੰਗੇ ਹੋਏ ਨੇ, ਕਿਉਂਕਿ ਉਹ ਰੰਗ ਦੀ ਰੰਗੀ ਰੂਹ ਦੇ ਵਿੱਚ ਉਹਨਾਂ ਦਾ ਰਸ ਪਿਆ ਹੋਇਆ। ਗੁਰਬਾਣੀ ਮਿੱਠੀ ਉਹਨਾਂ ਦੇ ਰੋਮ ਰੋਮ ਵਿੱਚ ਚੱਲਦੀ ਹੈ। ਮਿਠਾਸ ਕੈਸੀ ਹੈ? ਰਸਾਲ ਜੈਸੀ। ਰਿਸਾਲ ਕੈਸੀ ਹੈ? ਮਧੂ ਜੈਸੀ। ਮਧੂ ਕੈਸੀ ਹੈ? ਮੇਵੇ ਜੈਸੀ। ਮੇਵਾ ਕੈਸੀ ਹੈ? ਮਿਸ਼ਰੀ ਜੈਸੀ। ਮਿਸ਼ਰੀ ਕੈਸੀ ਹੈ? ਬ੍ਰਹਮ ਕੀ ਕਥਾ ਜੈਸੀ। ਬ੍ਰਹਮ ਕੀ ਕਥਾ ਕੈਸੀ ਹੈ? ਗੰਗਾ ਜੈਸੀ। ਗੰਗਾ ਕੈਸੀ ਹੈ? ਅੰਮ੍ਰਿਤ ਜੈਸੀ। ਅੰਮ੍ਰਿਤ ਕੈਸੀ ਹੈ? ਜੈਸੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਬਾਣੀ ਜੈਸੀ। ਦੁਨੀਆ ਦੇ ਸਾਰੇ ਫਲ ਇਕੱਠੇ ਕਰੀਏ ਨਾ ਤੇ ਰਸਾਲ ਬਣਦਾ, ਜੂਸ ਬਣਦਾ। ਕਿੰਨੀ ਉਹਦੇ ਚ ਮਿਠਾਸ ਹੈ ਸੰਗਤ ਜੀ, ਦੇਖੋ। ਹੁਣ ਕਵੀ ਕਹਿੰਦਾ ਮਿਠਾਸ ਭਾਵ ਫਲਾਂ ਦੇ ਜੂਸ ਨਾਲੋਂ ਵੀ ਵੱਧ ਮਿੱਠੀ ਚੀਜ਼ ਹੈ, ਉਹ ਹੈ ਮੇਵਾ ਮਿੱਠਾ ਹੈ। ਕਹਿੰਦੇ ਮੇਵੇ ਨਾਲੋਂ ਵੀ ਇੱਕ ਚੀਜ਼ ਹੋਰ ਮਿੱਠੀ ਹੈ, ਉਹ ਕੀ ਮਿੱਠਾ ਹੈ? ਉਹ ਸ਼ਹਿਦ ਮਿੱਠਾ ਹੈ। ਕਹਿੰਦੇ ਸ਼ਹਿਦ ਨਾਲੋਂ ਵੀ ਕੁਝ ਮਿੱਠਾ ਹੈ। ਉਹ ਫਿਰ ਮਨ ਫਿਰ ਕਹਿੰਦਾ, ਦੱਸੋ ਕਵੀ ਜੀ ਹੋਰ ਕੀ ਮਿੱਠਾ ਹੈ? ਕਹਿੰਦੇ ਉਹ ਨਾ ਫਿਰ ਮਿਸ਼ਰੀ ਮਿੱਠੀ ਹੈ। ਕਹਿੰਦੇ ਮਿਸ਼ਰੀ ਨਾਲੋਂ ਕੀ ਮਿੱਠਾ ਹੈ? ਕਹਿੰਦੇ ਗੰਗਾ ਦਾ ਪਾਣੀ ਮਿੱਠਾ ਹੈ। ਸਨਾਤਨ ਧਰਮ ਵਿੱਚ ਇਸ ਗੰਗਾ ਦੀ ਬੜੀ ਪੂਜਾ ਹੈ। ਕਹਿੰਦੇ ਗੰਗਾ ਨਾਲੋਂ ਵੀ ਕੁਝ ਮਿੱਠਾ ਹੈ। ਕਹਿੰਦੇ ਉਹ ਕੀ ਮਿੱਠਾ ਹੈ? ਕਹਿੰਦੇ ਫਿਰ ਪਰਮਾਤਮਾ ਦੀ ਨਾ ਕਥਾ ਬੜੀ ਮਿੱਠੀ ਹੈ। ਪਰ ਕਰਨ ਵਾਲਾ ਮਿੱਠਾ ਹੋਣਾ ਚਾਹੀਦਾ ਸੰਗਤ ਜੀ, ਇਹ ਵੀ ਸ਼ਰਤ ਹੈ। ਕਰਨ ਵਾਲੇ ਦੀ ਰਸਨਾ ਤੇ ਕੁੜੱਤਣ ਨਹੀਂ ਹੋਣੀ ਚਾਹੀਦੀ, ਕਿਉਂਕਿ ਬਾਬੇ ਦਾ ਬਚਨ ਹੈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਬਾਬਾ ਤੇ ਇਹ ਬਚਨ ਕਰਦਾ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਪਰਮਾਤਮਾ ਸਾਰੇ ਕੰਮ ਕਰਦਾ ਨਾ, ਉਹਨੂੰ ਇੱਕੋ ਕੰਮ ਨਹੀਂ ਆਉਂਦਾ ਸੰਗਤ ਜੀ। ਉਹ ਕਿਹੜਾ ਭਲਾ? ਉਹਨੂੰ ਇੱਕ ਕੰਮ ਨਹੀਂ ਆਉਂਦਾ, ਉਹ ਵੈ ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ। ਉਹ ਇਹੋ ਜਿਹੀ ਗੱਲ ਨਾ ਆਪ ਕਰਦਾ, ਨਾ ਉਹਦੇ ਭਗਤ ਕਰਦੇ ਨੇ, ਨਾ ਉਹਦੇ ਸ਼ਹੀਦ ਕਰਦੇ ਨੇ, ਨਾ ਉਹਦੇ ਸਾਧੂ ਕਰਦੇ ਨੇ, ਨਾ ਉਹਦੇ ਪੀਰ ਕਰਦੇ ਨੇ, ਨਾ ਸੰਗਤ ਜੀ ਰੰਗੀਆਂ ਹੋਈਆਂ ਰੂਹਾਂ ਇਹੋ ਜਿਹੀ ਗੱਲ ਕਰਦੀਆਂ ਜਿਹਦੇ ਨਾਲ ਜੁੜਿਆ ਹੋਇਆ ਵੀ ਟੁੱਟ ਜਾਏ। ਉਹ ਤੇ ਇੰਨੇ ਕੁ ਮਿੱਠੇ ਹੋ ਚੁੱਕੇ ਨੇ। ਐਵੇਂ ਥੋੜਾ ਆਰਾ ਚੱਲਦਾ ਸੀ, ਸੀ ਤੇ ਮਿੱਠੇ ਸੀ ਨਾ, ਐਵੇਂ ਥੋੜਾ ਬੰਦ ਬੰਦ ਕੱਟੇ ਜਾਂਦੇ ਸੀ, ਮਿਠਾਸ ਇੰਨੀ ਜ਼ਿਆਦਾ ਸੀ, ਉਹ ਉਸ ਜ਼ਾਲਮ ਸਰਕਾਰ ਨੂੰ ਵੀ ਕੁੜੱਤਣ ਨਹੀਂ ਸੀ ਬੋਲਦੇ, ਕੋਈ ਜੀਭ ਤੋਂ ਇਹੋ ਜਿਹਾ ਲਫ਼ਜ਼ ਨਹੀਂ ਸੀ ਬੋਲਦੇ। ਕਮਾਲ ਦੀ ਗੱਲ ਹੈ ਸੰਗਤ ਜੀ, ਇੱਥੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਜਾਂਦੇ ਨੇ, ਬਾਬਾ ਨਾਰਾਇਣਾ ਜੀ ਕੋਹਲੂ ਚ ਪੀੜਿਆ ਜਾਂਦਾ ਵੈ, ਸਾਰਾ ਪਰਿਵਾਰ ਸ਼ਹੀਦ ਕੀਤਾ ਜਾਂਦਾ, ਪਰ ਰੱਬ ਦੀਆਂ ਰੰਗੀਆਂ ਹੋਈਆਂ ਰੂਹਾਂ ਦੀ ਰਸਨਾ ਤੇ ਫਿਰ ਮਿਠਾਸ।
ਇੰਨੀ ਮਿਠਾਸ ਹੈ ਕਿ ਉਹਨਾਂ ਦਾ ਬੰਦ ਬੰਦ ਕੱਟਿਆ ਗਿਆ, ਜਿਉਂਦੇ ਜੀ ਉਹਨਾਂ ਦੇ ਸਰੀਰਾਂ ਦੀਆਂ ਖੱਲਾਂ ਲੱਥ ਗਈਆਂ। ਕਮਾਲ ਦੀ ਗੱਲ ਹੈ ਸੰਗਤ ਜੀ, ਬੱਚਾ ਜਨਮ ਲੈਂਦਾ ਸੀ, ਜ਼ਾਲਮ ਤਾਂ ਨੂੰ ਸੁੱਟ ਕੇ ਥੱਲੇ ਨੇਜਾ ਡਾਹ ਦਿੰਦੇ ਸੀ ਤੇ ਉਸੇ ਬੱਚੇ ਦਾ ਗਲਾ ਕੱਟ ਕੇ ਜ਼ਾਲਮ ਲੋਕ ਉਹਨਾਂ ਗਲਾਂ 'ਚ ਹਾਰ ਪਾ ਦਿੰਦੇ ਸੀ। ਪਰ ਫਿਰ ਵੀ ਰਸਨਾ ਆਖਦੀ ਸੀ, ਵਾਹਿਗੁਰੂ ਕਿਰਪਾ ਕਰੀ। ਕਿਰਪਾ ਭਲਾ ਕਿਹੜੀ ਕਰੀ? ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਜਿਵੇਂ ਸਰੋਂ ਕਸ਼ਟ ਸਹਿੰਦੀ ਹੈ ਨਾ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੇ, ਤਾਂ ਕਿ ਹੋਏ ਦੀਪਕ ਜਰਾਏ ਉਜਿਆਰੋ ਹੈ ਜੀ। ਕਿੰਨਾ ਕਸ਼ਟ ਸਿਆ ਦੇਖੋ ਸਰੋਂ ਨੇ, ਉਹਨੂੰ ਕੋਹਲੂ 'ਚ ਵੀ ਪੀੜਿਆ ਗਿਆ ਕਈ ਤਰੀਕਿਆਂ ਦੇ ਨਾਲ, ਬਾਅਦ ਵਿੱਚ ਤੇਲ ਨਿਕਲਿਆ ਸੰਗਤ ਜੀ, ਉਹ ਤੇਲ ਦੀਵੇ 'ਚ ਪੈ ਗਿਆ, ਕਿੰਨੀ ਰੋਸ਼ਨੀ ਹੋ ਗਈ ਦੇਖੋ। ਹੁਣ ਕਸ਼ਟ ਸਹਿ ਕੇ ਹੀ ਹੈ ਨਾ, ਦੁੱਖ ਸਹਿ ਕੇ ਹੀ ਹੈ। ਤੇ ਜਦੋਂ ਦੁੱਖ ਸਹਿਆ ਤੇ ਚਾਨਣ ਕਿੰਨਾ ਹੋ ਗਿਆ ਦੇਖੋ। ਉਸ ਚਾਨਣ ਨੇ ਨਿੱਕੀ ਤੋਂ ਬਰੀਕ ਚੀਜ਼ ਵੀ ਦਿਸਣੀ ਸ਼ੁਰੂ ਕਰ ਦਿੱਤੀ, ਪਰ ਕਿਸੇ ਨੇ ਦੁੱਖ ਸਹਿਆ ਵੈ ਨਾ, ਤਦ ਚਾਨਣ ਹੋ ਰਿਹਾ ਹੈ। ਅੱਜ ਜਿਨ੍ਹਾਂ ਨੇ ਸਰੀਰ ਤੇ ਕਸ਼ਟ ਸਹੇ ਨੇ, ਉਹਨਾਂ ਦੀ ਕਿਰਪਾ ਨਾਲ ਹੀ ਇਸ ਧਰਤੀ ਕੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਵੀ ਸੰਗਤ ਜੀ ਚਾਨਣ ਦਾ ਫਲਾਹ ਹੋਇਆ ਪਿਆ ਹੈ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਰੋਮ ਰੋਮ ਕਰ ਕਾਟੀਏ ਅਜਾ ਕੋ ਤਨ, ਤਾਂ ਕੀ ਤਾਂਤ ਬਾਜੈ ਰਾਗ ਰਾਗਨੀ ਜੋ ਪਿਆਰ ਜੀ। ਹੁਣ ਜਦੋਂ ਭਾਈ ਸਾਹਿਬ ਜੀ ਹੁਣ ਆਏ ਨੇ ਸਾਡੇ ਢਾਡੀ ਸਿੰਘ ਸਹਿਬਾਨ ਜੀ, ਕਿਉਂਕਿ ਜਦੋਂ ਇਹਨਾਂ ਨੂੰ ਦੇਖੀਦਾ ਤੇ ਫਿਰ ਛੇਵੇਂ ਪਾਤਸ਼ਾਹ ਚੇਤੇ ਆ ਜਾਂਦੇ ਨੇ। ਬੜੀ ਵੱਡੀ ਕਿਰਪਾ ਕੀਤੀ ਮਹਾਰਾਜ ਨੇ। ਨਹੀਂ ਤੇ ਆਮ ਗਾਉਣਾ, ਕਦੀ ਕਿਸੇ ਜਗ੍ਹਾ ਤੇ ਜਾ ਕੇ ਗਾਉਣਾ, ਕਦੀ ਕਿਸੇ ਜਗ੍ਹਾ ਤੇ ਜਾ ਕੇ ਗਾਉਣਾ। ਜਿਸ ਦਿਨ ਬਾਬੇ ਨੇ ਕਿਰਪਾ ਕੀਤੀ ਨਾ, ਛੇਵੇਂ ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ ਚ ਲੈ ਲਿਆ ਤੇ ਆਪਣੇ ਬੱਚੇ ਕਿਹਾ, ਆਪਣੇ ਸੁਪੁੱਤਰ ਕਿਹਾ ਤੇ ਕਿਹਾ ਅੱਜ ਤੋਂ ਬਾਅਦ ਤੁਸੀਂ ਉਹਨਾਂ ਦੀਆਂ ਵਾਰਾਂ ਗਾਓਗੇ ਜਿਨ੍ਹਾਂ ਨੇ ਧਰਮ ਹੇਤ ਕੁਰਬਾਨੀਆਂ ਦਿੱਤੀਆਂ ਨੇ। ਭਾਈ ਸਤ ਬਲਵੰਡ ਜੀ ਵੀ ਇਸੇ ਤਰ੍ਹਾਂ ਸੀ, ਕਦੀ ਕਿਤੇ ਜਾ ਕੇ ਚਲੋ ਰਾਗ ਗਾਉਣਾ, ਰਾਜਿਆਂ ਦੇ ਦਰਬਾਰ ਵਿੱਚ ਜਾ ਕੇ ਚਲੋ ਜਿੰਨਾ ਕੁ ਸੰਗੀਤ ਉਹਦੇ ਹਿਸਾਬ ਨਾਲ ਪ੍ਰਸੰਨ ਕਰਨਾ। ਪਰ ਜਿਸ ਦਿਨ ਸਤਿਗੁਰੂ ਜੀ ਤਰੁੱਠ ਗਏ ਤੇ ਜਿਸ ਦਿਨ ਸਤਿਗੁਰੂ ਜੀ ਤਰੁੱਠੇ, ਉਹ ਹੀ ਗੁਰੂ ਘਰ ਦੇ ਰਬਾਬੀਏ ਬਣ ਗਏ। ਭਾਈ ਗੁਰੂ, ਪਰ ਕਿਰਪਾ ਹੈ ਨਾ ਗੁਰੂ ਸਾਹਿਬ ਦੀ, ਗੁਰੂ ਤਰੁੱਠ ਜਾਂਦਾ ਵੈ। ਜਦੋਂ ਗੁਰੂ ਤਰੁੱਠਦਾ ਹੈ ਨਾ ਸੰਗਤ ਜੀ, ਫਿਰ ਕਿਰਪਾ ਬਣ ਜਾਂਦੀ ਹੈ, ਫਿਰ ਰਹਿਮਤ ਬਣਦੀ ਹੈ। ਆ ਸਰੰਗੀ ਨਾਲ ਜਿਹੜੀਆਂ ਨਾੜੀਆਂ ਲੱਗੀਆਂ ਨੇ, ਇਹ ਆਜ਼ਾਦ ਦੀਆਂ ਨੇ, ਤਨ ਬੱਕਰੀ ਦੀਆਂ, ਕਿਉਂਕਿ ਅਸੀਂ ਇੰਸਟਰੂਮੈਂਟ ਇਹ ਤਿਆਰ ਕਰਦੇ ਹਾਂ। ਰਬਾਬ ਤਿਆਰ ਕਰੀਦੀ ਹੈ, ਫਿਰ ਸਰੰਦਾ ਤਿਆਰ ਕਰੀਦਾ, ਦਿਲਰੂਬਾ ਤਿਆਰ ਕਰੀਦਾ, ਤੌਸ ਤਿਆਰ ਕਰੀਦਾ। ਤੇ ਜਦੋਂ ਦੇਖੀਦਾ ਸੰਗਤ ਜੀ, ਹੁਣ ਆਵਾਜ਼ ਕਿਸੇ ਦਾ ਦੁੱਖ ਵੈ, ਕਿਸੇ ਨੇ ਤਨ ਤੇ ਤਕਲੀਫ ਝੱਲੀ ਹੈ, ਉਸ ਦੁੱਖ ਦੀ ਪੀੜਾ ਸਹਿ ਕੇ ਤੇ ਅਸੀਂ ਹੁਣ ਉਹਦੇ ਵਿੱਚੋਂ ਰਾਗ ਨੂੰ ਜਨਮ ਦਿੱਤਾ ਹੈ। ਤੁਸੀਂ ਹੁਣੇ ਹੀ ਸੁਣਨਾ ਤੇ ਦੇਖਿਓ ਤੁਹਾਨੂੰ ਰਸ ਕਿੰਨਾ ਆਉਣਾ ਜਦੋਂ ਸਰੰਗੀ ਨੇ ਵੱਜਣਾ। ਭਾਈ ਸਾਹਿਬ ਜੀ ਹੁਣਾਂ ਢੱਡ ਵਜਾਉਣੀ ਹੈ, ਸਾਡੇ ਭਾਈ ਸਾਹਿਬ ਜੀ ਹੁਣਾਂ ਤੁਹਾਨੂੰ ਗੁਰ ਇਤਿਹਾਸ ਨਾਲ ਜੋੜਨਾ, ਤੇ ਮੇਰੇ ਵੀਰਾਂ ਨੇ ਫਿਰ ਉਹ ਗਲੇ ਜਿਹੜੇ ਮਹਾਰਾਜ ਨੇ ਇਹਨਾਂ ਨੂੰ ਬਖਸ਼ੇ ਨੇ, ਤੇ ਇਹਨਾਂ ਗਲਿਆਂ ਤੇ ਛੇਵੇਂ ਪਾਤਸ਼ਾਹ ਨੇ ਕਿਰਪਾ ਕਰਨੀ ਹੈ, ਤੇ ਦੇਖਿਓ ਫਿਰ ਰਸ ਕਿੰਨਾ ਵੱਜਦਾ ਵੈ। ਕਹਿੰਦੇ ਰਾਗ ਪੈਦਾ ਹੋਇਆ, ਜੈਸੇ ਤੋ ਉਟਾਏ ਦਰਪਣ ਕੀਜੈ ਲੋਸ਼ਟ ਛੇਤੀ, ਤਾਂ ਕੇ ਕਰ ਗਹਿ ਮੁਖ ਦੇਖਤ ਸੰਸਾਰੋ ਜੀ। ਕਹਿੰਦੇ ਹੁਣ ਸੰਸਾਰ ਸ਼ੀਸ਼ਾ ਦੇਖ ਰਿਹਾ ਹੈ, ਪਰ ਕਿੰਨਾ ਪੱਥਰ ਨੂੰ ਘਾਲਿਆ ਗਿਆ, ਦੁੱਖ ਸਹਿਆ ਗਿਆ, ਤੇ ਜਦੋਂ ਦੁੱਖ ਸਹਿਆ ਗਿਆ ਤੇ ਸੰਗਤ ਜੀ ਫਿਰ ਉਹ ਦਰਪਣ ਤਿਆਰ ਹੋਇਆ। ਕਹਿੰਦੇ ਤੈਸੇ ਦੁੱਖ ਭੂਖ ਸੁਖ ਸਾਧਨਾ ਕੇ ਸਾਧ ਭਏ, ਤਾਹੀ ਕੇ ਜਗਤ ਤੋਂ ਕਰਤੋ ਨਿਸਤਾਰੋ ਜੀ। ਕਹਿੰਦੇ ਇਸੇ ਤਰ੍ਹਾਂ ਰੱਬ ਦੇ ਪਿਆਰੇ ਜਿਹੜੇ ਸਾਧੂ ਹੁੰਦੇ ਆ ਨਾ, ਸੰਤ, ਰੱਬ ਨਾਲ ਜੁੜੀਆਂ ਰੂਹਾਂ, ਉਹ ਇੰਨਾ ਕੁ ਕਸ਼ਟ ਸਹਿੰਦੀਆਂ ਨੇ, ਇੰਨਾ ਕੁ ਤਪ ਕਰਦੀਆਂ ਨੇ ਕਿ ਉਸ ਤਪ ਦੇ ਸਦਕਾ ਸੰਗਤ ਜੀ ਫਿਰ ਆਹ ਰੌਣਕਾਂ ਲੱਗ ਜਾਂਦੀਆਂ ਨੇ। ਕਹਿੰਦੇ ਹੁਣ ਮਿਠਾਸ ਕਿੱਦਾਂ ਦੀ ਸੀ? ਮਧੂ ਜੈਸੀ। ਮਧੂ ਕਿਸ ਤਰ੍ਹਾਂ ਦੀ ਸੀ? ਸ਼ਹਿਦ ਉਹ ਮਿਸ਼ਰੀ ਜੈਸੀ। ਹੁਣ ਮਿਸ਼ਰੀ ਕਿੱਦਾਂ ਦੀ ਸੀ? ਫਿਰ ਮੇਵੇ ਜੈਸੀ। ਮੇਵੇ ਦੀ ਮਿਠਾਸ ਕਿੱਦਾਂ ਦੀ ਸੀ ਸੰਗਤ ਜੀ? ਉਹ ਗੰਗਾ ਵਰਗੀ ਸੀ, ਗੰਗਾ ਦੇ ਪਾਣੀ ਜੈਸੀ ਸੀ। ਗੰਗਾ ਨਾਲੋਂ ਵੀ ਵੱਧ ਮਿੱਠੀ ਚੀਜ਼ ਸੀ ਉਹ ਬ੍ਰਹਮ ਦੀ ਕਥਾ ਮਿੱਠੀ ਸੀ, ਤੇ ਬ੍ਰਹਮ ਦੀ ਕਥਾ ਨਾਲੋਂ ਵੀ ਕੁਝ ਮਿੱਠਾ ਸੀ ਤੇ ਉਹ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਅੰਮ੍ਰਿਤ ਸਤਿਗੁਰੂ ਜੀ ਦਾ ਮਿੱਠਾ ਹੈ। ਫਿਰ ਅੰਮ੍ਰਿਤ ਨਾਲੋਂ ਵੀ ਕੁਝ ਮਿੱਠਾ ਵੈ। ਇੱਥੇ ਕਵੀ ਸਮਾਪਤੀ ਕਰ ਦਿੰਦਾ ਤੇ ਫਿਰ ਇੱਕ ਗੱਲ ਆਖਦਾ, ਇਤੋਂ ਗਾਂਹ ਜਾ ਕੇ ਕੋਈ ਚੀਜ਼ ਮਿੱਠੀ ਨਹੀਂ ਦਿਸਦੀ ਹੈ, ਬਸ ਫਿਰ ਇੱਕੋ ਹੀ ਚੀਜ਼ ਮਿੱਠੀ ਹੈ, ਉਹ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮਿੱਠੀ ਹੈ। ਸੰਗਤ ਜੀ, ਅੱਜ ਅਸੀਂ ਬਾਣੀ ਨਾਲ ਜੁੜੇ ਹਾਂ ਤੇ ਤੁਸੀਂ ਸ਼ਬਦ ਸਰਵਣ ਕੀਤਾ, ਰਾਜਨ ਕੇ ਰਾਜਾ ਮਹਾ ਰਾਜਨ ਕੇ ਮਹਾਰਾਜਾ, ਰਾਜਿਆਂ ਦੇ ਰਾਜੇ ਮਹਾਰਾਜਿਆਂ ਦੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸੰਗਤ ਜੀ ਬੈਠੇ ਆ। ਇਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਕਿ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਸਾਰੀਆਂ ਸੰਗਤਾਂ ਜੁੜੇ ਆ। ਤੇ ਕਰਨ ਮੇਰੇ ਸਤਿਗੁਰੂ ਜੀ ਕਿਰਪਾ, ਕਰਨ ਮੇਰੇ ਸਤਿਗੁਰੂ ਜੀ ਰਹਿਮ। ਆਓ ਇੱਕ ਸ਼ਬਦ ਦੀ ਹਾਜ਼ਰੀ ਲਵਾਈਏ, ਮੂਲ ਮੰਤਰ ਹੀ ਪੜ੍ਹਨਾ, ਪਰ ਪੜ੍ਹਨਾ ਤੁਸੀਂ ਸਾਰਿਆਂ ਨੇ ਹੈ, ਸਾਰਿਆਂ ਨੇ ਰਸਨਾ ਤੋਂ ਬੋਲਣਾ, ਕਿਉਂਕਿ ਤੁਹਾਨੂੰ ਵੀ ਰਸ ਆਵੇ ਤੇ ਗੁਰੂ ਸਾਹਿਬ ਕਿਰਪਾ ਕਰਨ। ਸਾਰੇ ਰਸ ਲਈਏ ਬਾਣੀ ਦਾ। ਆਓ ਸਾਰੇ ਜਾਣੇ ਪੜ੍ਹਦੇ ਹਾਂ, ਫਿਰ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਜੀ ਆਪ ਨੂੰ ਦੱਸਣਗੇ। ਆਓ ਸਾਰੇ ਜਾਣੇ ਪੜ੍ਹੀਏ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਉਂਕਿ ਬਾਬਾ ਜੀ ਦਾ ਸੀ ਬੜਾ ਨਾ ਰਸ ਮਾਣ ਹੈ ਬਾਬਾ ਮਹਿੰਦਰ ਸਿੰਘ ਜੀ ਹੁਣਾਂ ਦਾ। ਮੈਂ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ ਕਿ ਮੈਂ ਪਚਾਸੀ ਵਿੱਚ ਗਾਉਣ ਲੱਗਾ ਸੀ, ਉਦੋਂ ਪੰਜ ਕੁ ਸਾਲ ਦੇ ਸੀ ਮੈਂ। ਤੇ ਸੰਗਤ ਜੀ, ਉਦੋਂ ਮਾਹੌਲ ਬੜਾ ਖਰਾਬ ਸੀ, ਬਹੁਤ ਜ਼ਿਆਦਾ। ਤੇ ਬਾਬਾ ਜੀ ਕੋਲ ਵੀ ਆਉਣਾ ਇੱਥੇ ਫਲਾਹੀ ਸਾਹਿਬ, ਛੋਟੇ ਛੋਟੇ ਅਸੀਂ ਬੱਚੇ ਦੋਵੇਂ ਵੀਰ ਬੋਲਦੇ ਹੁੰਦੇ ਸੀ। ਤੇ ਉਸ ਮਾਹੌਲ 'ਚੋਂ ਫਿਰ ਇਹਨਾਂ ਨੇ ਆਸ਼ੀਰਵਾਦ ਦੇਣਾ, ਸਾਡੇ ਫਾਦਰ ਸਾਹਿਬ ਨੂੰ ਕਹਿਣਾ ਲੱਗੇ ਰਹੋ, ਕੋਈ ਗੱਲ ਨਹੀਂ। ਤੇ ਉਦੋਂ ਨਾ ਸਾਡਾ ਇੱਕ ਗੀਤ ਬੜਾ ਮਸ਼ਹੂਰ ਸੀ, ਸਿੰਘਾਂ ਦੀ ਤਲਵਾਰ ਮੈਦਾਨੇ ਖੜਕੇਗੀ। ਤੇ ਮੈਂ ਸੋਚਦਾ ਸੀ ਬੈਠਾ ਬੈਠਾ ਕਿ ਉਹ ਸਮਾਂ ਦੇਖੀਏ ਤੇ ਹੁਣ ਦਾ ਸਮਾਂ ਦੇਖੀਏ। ਇਹ ਸਤਿਗੁਰੂ ਕਿਰਪਾ ਕਰਦੇ ਨੇ ਤੇ ਇਹ ਕਿਰਪਾ ਹੁੰਦੀ ਹੈ ਤੇ ਆ ਬੈਠਣ ਦਾ ਅਸੀਂ ਇੱਕ ਦੂਜੇ ਨੂੰ ਸਮਾਂ ਦੇਖ ਰਹੇ ਹਾਂ। ਇਸ ਕਰਕੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਕਿਰਪਾ ਕਰੋ, ਤੇਰੇ ਨਾਮ ਨੂੰ ਜਪਦੇ ਰਹੇ। ਇਹ ਅਰਦਾਸ ਕਰਿਆ ਕਰੋ। ਆਓ ਸਾਰੇ ਜਾਣੇ। ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਪੋ ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ, ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ। ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ, ਜੇ ਲਾਏ ਰਹਾ ਲਿਵ ਤਾਰ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਪਾਰ, ਜੇ ਬੰਨਾ ਪੁਰੀਆਂ ਪਾਰ। ਸਹਿ ਸਿਆਣਪਾ ਲੱਖ ਹੋਏ,
ਸਹਸ ਸਿਆਣਪਾ ਲੱਖ ਹੋਏ,
ਸਹਿ ਸਿਆਣਪਾ ਲੱਖ ਹੋਏ, ਤਾਂ ਇੱਕ ਨ ਚੱਲੈ ਨਾਲ, ਤਾਂ ਇੱਕ ਨ ਚੱਲੈ ਨਾਲ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਰ, ਕਿਵ ਕੂੜੈ ਟੁੱਟੈ ਪਾਰ। ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਚੱਲਣਾ। ਚੱਲਣਾ ਚੱਲਣਾ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਰ, ਕਿਵ ਕੂੜੈ ਟੁੱਟੈ ਪਾਰ। ਹੁਕਮ ਰਜਾਈ ਚੱਲਣਾ,
ਹੁਕਮ ਰਜਾਈ
ਚੱਲਣਾ। ਨਾਨਕ ਲਿਖਿਆ ਨਾਲ, ਨਾਨਕ ਲਿਖਿਆ ਨਾਲ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪ ਆਦ ਸੱਚ, ਜਪੋ ਜੀ। ਜੁਗਾਦ
ਸੱਚ
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਰਨ ਸਤਿਗੁਰੂ ਜੀ ਕਿਰਪਾ। ਸੰਗਤ ਜੀ, ਇੰਨੀ ਸੇਵਾ ਕਬੂਲ ਕਰਿਓ। ਆਪ ਜੀ ਦਾ ਇਹ ਨਿਸ਼ਕਾਮ ਕੀਰਤਨੀ ਜਥਾ ਜੋ ਕਾਦੀਆਂ ਤੋਂ ਜਿੱਥੇ ਵੀ ਸਮਾਂ ਬਣਦਾ ਹੈ, ਜਿੱਥੇ ਵੀ ਹੁਕਮ ਹੁੰਦਾ ਹੈ, ਰਾਤ ਤੇ ਦਿਵਸ।